ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਜਰੂਰ ਕਰੋ ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੁਸੀਂ ਦੇਖ ਰਹੇ ਹੋ APNA FUTURO INTERNATIONAL। ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਜਿਹਦਾ ਨਾਮ ਹੈ ਜਸਟਿਨ ਟਰੂਡੋ ਤੇ ਜਿਹੜੇ ਉੱਥੋਂ ਦੇ ਉਪ ਪ੍ਰਧਾਨ ਮੰਤਰੀ ਜਿਨ੍ਹਾਂ ਦਾ ਨਾਮ ਹੈ ਜੀ ਕ੍ਰਿਸਟੀਆ ਫਰੀਲੈਂਡ, ਇਹਨਾਂ ਦਾ ਇੱਕ ਬਿਆਨ ਆਇਆ ਹੈ। ਬਹੁਤ ਹੀ ਹੈਰਾਨੀਕੁਨ ਜਿਹੜੀ ਟਿੱਪਣੀ ਇਹਨਾਂ ਨੇ ਕੀਤੀ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਸਰਕਾਰ ਹੈ ਜੀ ਕੈਨੇਡਾ ਦੀ, ਪੂਰੀ ਤਰ੍ਹਾਂ ਇਹ ਚੀਜ਼ ਜਿਹੜੀ ਮਾਈਂਡ ਸੈਟ ਲੋਕਾਂ ਦਾ ਸਮਝ ਚੁੱਕੀ ਹੈ ਕਿ ਲੋਕ ਕੈਨੇਡਾ ਦੇ ਵਿੱਚ ਕਿਉਂ ਜਾਂਦੇ ਹਨ। ਪ੍ਰਧਾਨ ਮੰਤਰੀ ਜਿਹੜੀ ਉਪ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਕੁਝ ਲੋਕਾਂ ਨੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੂੰ ਇੱਥੇ ਪੜ੍ਹਨ ਦੇ ਵਾਸਤੇ ਨਹੀਂ ਸਗੋਂ ਆਪਣੇ ਮਕਸਦ ਪੂਰੇ ਕਰਨ ਦੇ ਵਾਸਤੇ ਸੱਦਿਆ ਹੈ ਤੇ ਵੱਡੇ ਪੱਧਰ ਦੇ ਉੱਤੇ ਹਾਈ ਲੈਵਲ ਦੇ ਉੱਤੇ ਜਿਹੜੀ ਇਹ ਯੋਜਨਾ ਬਣਾਈ ਸੀ, ਇਸ ਦੀ ਜਿਹੜੀ ਦੁਰਵਰਤੋਂ ਕੀਤੀ ਗਈ ਹੈ ਤੇ ਜਿਹੜੀ ਇਹ ਯੋਜਨਾ ਵਿਦਿਆਰਥੀਆਂ ਦੇ ਵਾਸਤੇ ਬਣਾਈ ਗਈ ਸੀ, ਇਸ ਦੀ ਜਿਹੜੀ ਰੱਜ ਕੇ ਜਿਹੜੀ ਦੁਰਵਰਤੋਂ ਕੀਤੀ ਗਈ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਸਨ ਤੇ ਆਰਜੀ ਵਿਦੇਸ਼ੀ ਲੋਕ ਸਨ, ਕਾਮੇ ਸਨ, ਵਰਕਰ ਸਨ, ਅਸੀਂ ਉਹਨਾਂ ਨੂੰ ਇਹ ਇਸ ਤਰ੍ਹਾਂ ਦੇਖਿਆ ਕਿ ਇਹ ਨਵੇਂ ਕੈਨੇਡੀਅਨ ਹਨ ਜਿਹੜੇ ਕਿ ਕੈਨੇਡਾ ਦੇ ਮੁਲਕ ਦੇ ਵਾਸਤੇ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਉਣਗੇ ਜਾਂ ਇਸ ਦੀ ਜਿਹੜੀ ਸਮਰੱਥਾ ਰੱਖਦੇ ਹਨ। ਜ਼ਿਆਦਾਤਰ ਉਹ ਕਹਿੰਦੇ ਹਨ ਕਿ ਜਿਹੜੇ ਮਾਮਲੇ ਸਨ ਉਹਦੇ ਵਿੱਚ ਠੀਕ ਠਾਕ ਵੀ ਰਿਹਾ, ਪਰੰਤੂ ਕੁਝ ਲੋਕ ਸਨ ਜਿਹੜੇ ਉਹਨਾਂ ਨੇ ਸਿਸਟਮ ਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੱਤੀ। ਜਿਹੜਾ ਉਹਨਾਂ ਦਾ ਇਸ਼ਾਰਾ ਸੀ ਜਿਹੜੀਆਂ ਯੂਨੀਵਰਸਿਟੀਆਂ ਵਗੈਰਾ ਸਨ ਉਹਨਾਂ ਦੇ ਵੱਲ ਸੀ ਕਿ ਇਹਨਾਂ ਨੇ ਆਪਣੀ ਮੋਟੀ ਕਮਾਈ ਦੇ ਵਾਸਤੇ ਜਿਹੜੇ ਇਹੋ ਜਿਹੇ ਸਮਝੌਤੇ ਕੀਤੇ। ਹੁਣ ਇਹਨਾਂ ਦਾ ਕਹਿਣਾ ਹੈ ਕਿ ਦੁਬਾਰਾ ਜਿਹੜਾ ਹੈ ਜੀ ਵਿਦਿਆਰਥੀਆਂ ਦਾ ਸਾਰਾ ਸਿਸਟਮ ਹੈ ਜੀ ਯੂਨੀਵਰਸਿਟੀਆਂ ਦਾ, ਇਸ ਨੂੰ ਦੁਬਾਰਾ ਜਿਹੜਾ ਅਸੀਂ ਘੇਰੇ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਜਿਹੜੀਆਂ ਥਾਵਾਂ ਦੇ ਉੱਤੇ ਬੇਰੁਜ਼ਗਾਰੀ ਦਰ ਛੇ ਫੀਸਦੀ ਜਾਂ ਇਸ ਤੋਂ ਵੱਧ ਹੋਵੇਗੀ, ਮਤਲਬ ਸੌ ਦੇ ਪਿੱਛੇ ਛੇ ਬੰਦੇ ਅਗਰ ਕਿਸੇ ਸ਼ਹਿਰ ਦੇ ਵਿੱਚ ਬੇਰੁਜ਼ਗਾਰ ਹੋਣਗੇ ਜਾਂ ਕਿਸੇ ਇਲਾਕੇ ਵਿੱਚ, ਉੱਥੇ ਜਿਹੜੇ ਹਨ ਵਿਦੇਸ਼ੀ ਕਾਮੇ ਉਹਨਾਂ ਨੂੰ ਬਿਲਕੁਲ ਨਹੀਂ ਸੱਦਿਆ ਜਾਵੇਗਾ। ਤੇ ਦੂਜੇ ਪਾਸੇ ਜਿਹੜਾ ਵਿਰੋਧੀ ਧਿਰ ਹੈ ਜੀ ਜਾਂ ਜਿਹੜੇ ਲੋਕ ਇਸ ਚੀਜ਼ ਦੇ ਉਲਟ ਹਨ, ਉਹ ਕਹਿ ਰਹੇ ਹਨ ਕਿ ਜਿਹੜਾ ਉੱਥੇ ਜੋ ਵੀ ਬੇਰੁਜ਼ਗਾਰੀ ਚੱਲ ਰਹੀ ਹੈ ਜਾਂ ਘੱਟ ਤਨਖਾਹਾਂ ਜਾਂ ਮਹਿੰਗੇ ਘਰ ਜਿਹੜੇ ਹਨ, ਇਹਦੇ ਵਾਸਤੇ ਪ੍ਰਵਾਸੀ ਲੋਕ ਜਿਹੜੇ ਬਿਲਕੁਲ ਵੀ ਜ਼ਿੰਮੇਵਾਰ ਨਹੀਂ ਹਨ। ਇਹਨਾਂ ਸਾਰਿਆਂ ਦੇ ਪਿੱਛੇ ਜਿਹੜੀਆਂ ਸਰਕਾਰ ਦੀਆਂ ਗਲਤ ਨੀਤੀਆਂ ਜਿਹੜੀਆਂ ਹਨ ਉਹ ਹਨ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਆਰਜੀ ਲੋਕ ਇੱਥੇ ਆ ਰਹੇ ਹਨ ਉਹਨਾਂ ਨੂੰ ਬਲੀ ਦਾ ਬੱਕਰਾ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਉਹ ਵੀ ਦੇਸ਼ ਦੇ ਵਿੱਚ ਯੋਗਦਾਨ ਪਾ ਰਹੇ ਹਨ। ਵੀਡੀਓ ਦੇਖੀ, ਧੰਨਵਾਦ ਜੀ।